ਜੇ ਤੁਸੀਂ ਕਹੋ ਨਾ ਵੀ ਇੱਥੇ ਗੁੰਡਾਗਰਦੀ ਦਿਖਾਉਣੀ, ਬਦਮਾਸ਼ੀ ਦਿਖਾਉਣੀ, ਉਹ ਨਾ ਤਾਂ ਇੱਥੇ ਚੱਲਣ ਦਿੱਤੀ ਹੈ ਸਾਡੇ ਲੋਕਾਂ ਨੇ, ਨਾ ਅਸੀਂ ਚੱਲਣ ਦੇਵਾਂਗੇ। ਕੰਮ ਕਰੋ, ਜੀ ਸਦਕੇ ਕਰੋ। ਮੇਰੇ ਵੱਲੋਂ ਤੂੰ ਰੇਹੜੀਆਂ ਇੱਕ ਛੱਡ ਕੇ 10 ਲਾ ਲੈ, ਸਾਨੂੰ ਕੋਈ ਦਿੱਕਤ ਨਹੀਂ। ਪਰ ਜੇ ਤੁਸੀਂ ਕਹੋ ਨਾ ਵੀ ਪੰਜਾਬੀ ਬੰਦੇ ਦੀ ਰੇਹੜੀ ਦੇ ਮੂਹਰੇ ਆ ਕੇ ਤੁਸੀਂ ਗੁੰਡਾਗਰਦੀ ਦਿਖਾਓਗੇ, ਆਪ ਦਾ ਸਮਾਨ ਰੱਖ ਦੋਗੇ ਤੇ ਉਹਨੂੰ ਕਹੋਗੇ ਵੀ ਤੂੰ ਦਸਤਾਰ ਲਾਹ ਕੇ ਆ ਜੀਂ, ਬਾਅਦ ਚ ਪਹਿਲਾਂ ਮੈਂ ਕਹਿੰਦਾ ਖੜਾ ਆ ਜਾ, ਲਾ ਦਸਤਾਰ ਨੂੰ ਹੱਥ। ਦਸਤਾਰ ਲਾਹੁਣ ਵਾਲਿਆਂ ਦੇ ਨਾ ਇੱਥੋਂ ਗੁੱਟ ਲਾਹਣੇ ਹੁੰਦੇ ਆ। ਨਹੀਂ ਪੰਜਾਬੀਆਂ ਦੇ ਤੁਸੀਂ ਪ੍ਰਵਾਸੀ ਚੜ੍ਹਾਈ ਕਰੋਗੇ, ਲੋਕ ਬਹੁਤ ਅੱਕੇ ਪਏ ਜੀ। ਇਹ ਸਿੰਘ ਸਾਡੇ ਨਿਮਰਤਾ ਵਾਲੇ ਨੇ, ਇਹ ਹਜੇ ਫੇਰ ਚਲੋ ਲੜਾਈ ਝਗੜੇ ਵਿਸ਼ਵਾਸ ਨਹੀਂ ਰੱਖਦੇ ਹੈਗੇ, ਪਰ ਸਾਡਾ ਤਾਂ ਸ਼ੁਰੂ ਤੋਂ ਛਿੱਤਰ ਕਾਇਮ ਹੀ ਰਿਹਾ। ਸਾਡੇ ਤਾਂ ਜਿਹੜਾ ਅੜਿਆ ਨਾਲ ਹੀ ਝਾੜ ਦਈਦਾ ਸੀ ਪੱਤਿਆਂ ਵਾਂਗ। ਇਹ ਗੁੱਡੀ ਸਾਡੀ ਆਪਦੀ ਭੈਣ ਹੈ। ਜੇ ਤੁਸੀਂ ਹੁਣ ਇਹਨਾਂ ਦੇ ਕੋਈ ਸੋਚੋ ਨਾ, ਕੋਈ ਮਾੜੀ ਨਜ਼ਰ ਨਾਲ ਵੀ ਲੰਘੋ ਵੀ ਕਿਸੇ ਰਾਤ ਨੂੰ ਜਾਂਦੇ ਘੇਰ ਲਾਂਗੇ, ਤਾਂ ਮੁੜ ਕੇ ਮੈਂ ਤੁਹਾਨੂੰ ਦੱਸਾਂ, ਇਹ ਤੋਂ ਬਾਅਦ ਗੱਲ ਨਹੀਂ ਹੋਣੀ।
ਕਿਹਾ ਭੈਣੇ, ਮੇਰੇ ਤੋਂ ਮਾਫੀ, ਗਲਤੀ ਹੋਈ।
ਵੀਡੀਓ ਵਿੱਚ ਵੇਖ ਸਕਦੇ ਹੋ ਕਿ ਇੱਕ ਪ੍ਰਵਾਸੀ ਨੂੰ ਕੁਝ ਸਿੰਘਾਂ ਦੇ ਵੱਲੋਂ ਬਿਠਾ ਕੇ ਸਮਝਾਇਆ ਜਾ ਰਿਹਾ ਕਿ ਇੱਕ ਰੇਹੜੀ ਛੱਡ ਕੇ ਭਾਵੇਂ ਉਹ 10 ਰੇਹੜੀਆਂ ਲਾ ਲਵੇ, ਉਹਨਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੈ, ਕੋਈ ਵੀ ਦਿੱਕਤ ਨਹੀਂ ਹੈ, ਪਰ ਜੇਕਰ ਪੰਜਾਬੀ ਜੋ ਰੇਹੜੀ ਲਗਾਉਂਦੇ ਨੇ ਉਹਨਾਂ ਦੇ ਨਾਲ ਇਹ ਪ੍ਰਵਾਸੀ ਗੁੰਡਾਗਰਦੀ ਕਰਨਗੇ ਤਾਂ ਉਸ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਦਰਅਸਲ ਖਰੜ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਰੇਹੜੀ ਲਗਾਉਂਦਾ ਸੀ ਫਾਸਟ ਫੂਡ ਦੀ ਤੇ ਇਸ ਪ੍ਰਵਾਸੀ ਦੇ ਵੱਲੋਂ ਉਸ ਦੇ ਉੱਤੇ ਗੁੰਡਾਗਰਦੀ ਉਸ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਇਲਜ਼ਾਮ ਲੱਗੇ ਨੇ ਇਸ ਪ੍ਰਵਾਸੀ ਦੇ ਉੱਤੇ ਅਤੇ ਇਹ ਉਸ ਨੂੰ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਆਪਣੀ ਰੇਹੜੀ ਚੁੱਕ ਲਵੇ, ਨਹੀਂ ਤਾਂ ਉਸ ਦੀ ਦਸਤਾਰ ਲਾਹ ਦੇਵੇਗਾ। ਇਹ ਵੀ ਪ੍ਰਵਾਸੀ ਦੇ ਵੱਲੋਂ ਕਿਹਾ ਗਿਆ, ਜਿਸ ਤੋਂ ਬਾਅਦ ਸਿੰਘਾਂ ਦੇ ਵੱਲੋਂ ਬਿਠਾ ਕੇ ਉਸ ਨੂੰ ਸਮਝਾਇਆ ਗਿਆ ਕਿ ਜੇਕਰ ਦਸਤਾਰ ਨੂੰ ਹੱਥ ਪਾਵੇਗਾ ਤਾਂ ਸਿੱਧਾ ਉਸ ਦਾ ਗੁੱਟ ਉਤਾਰ ਦੇਣਗੇ, ਕਿਸੇ ਵੀ ਕੀਮਤ ਤੇ ਇਹ ਬਰਦਾਸ਼ਤ ਨਹੀਂ ਕਰਨਗੇ। ਉਸ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਰੇਹੜੀ ਛੱਡ ਕੇ ਭਾਵੇਂ ਉਹ 10 ਰੇਹੜੀਆਂ ਲਾ ਲਵੇ, ਪਰ ਜੇਕਰ ਕਿਸੇ ਪੰਜਾਬੀ ਨੂੰ ਜੋ ਰੇਹੜੀ ਲਗਾਉਂਦਾ ਉਸ ਨੂੰ ਤੰਗ ਪਰੇਸ਼ਾਨ ਕਰਨਗੇ ਤਾਂ ਉਸ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਇਹ ਪੰਜਾਬ ਹੈ, ਪੰਜਾਬ ਦੇ ਵਿੱਚ ਹਰ ਕੋਈ ਆ ਕੇ ਆਬਾਦ ਵਸਦਾ, ਤੁਸੀਂ ਵੀ ਵਸ ਸਕਦੇ ਹੋ, ਪਰ ਆਪਦੀ ਕਰਤੂਤ ਦੇ ਨਾਲ। ਜੇ ਤੁਸੀਂ ਕਹੋ ਨਾ ਵੀ ਇੱਥੇ ਗੁੰਡਾਗਰਦੀ ਦਿਖਾਉਣੀ, ਬਦਮਾਸ਼ੀ ਦਿਖਾਉਣੀ, ਉਹ ਨਾ ਤਾਂ ਇੱਥੇ ਚੱਲਣ ਦਿੱਤੀ ਹੈ ਸਾਡੇ ਲੋਕਾਂ ਨੇ, ਨਾ ਅਸੀਂ ਚੱਲਣ ਦੇਵਾਂਗੇ। ਕੰਮ ਕਰੋ, ਜੀ ਸਦਕੇ ਕਰੋ। ਮੇਰੇ ਵੱਲੋਂ ਤੂੰ ਰੇਹੜੀਆਂ ਇੱਕ ਛੱਡ ਕੇ 10 ਲਾ ਲੈ, ਸਾਨੂੰ ਕੋਈ ਦਿੱਕਤ ਨਹੀਂ। ਪਰ ਜੇ ਤੁਸੀਂ ਕਹੋ ਨਾ ਵੀ ਪੰਜਾਬੀ ਬੰਦੇ ਦੀ ਰੇਹੜੀ ਦੇ ਮੂਹਰੇ ਆ ਕੇ ਤੁਸੀਂ ਗੁੰਡਾਗਰਦੀ ਦਿਖਾਓਗੇ, ਆਪ ਦਾ ਸਮਾਨ ਰੱਖ ਦੋਗੇ ਤੇ ਉਹਨੂੰ ਕਹੋਗੇ ਵੀ ਤੂੰ ਦਸਤਾਰ ਲਾਹ ਕੇ ਆ ਜੀਂ, ਬਾਅਦ ਚ ਪਹਿਲਾਂ ਮੈਂ ਕਹਿੰਦਾ ਖੜਾ ਆ ਜਾ, ਲਾ ਦਸਤਾਰ ਨੂੰ ਹੱਥ। ਦਸਤਾਰ ਲਾਹੁਣ ਵਾਲਿਆਂ ਦੇ ਨਾ ਇੱਥੋਂ ਗੁੱਟ ਲਾਹਣੇ ਹੁੰਦੇ ਆ, ਠੀਕ ਹੈ? ਮੈਂ ਇੱਥੇ ਥੋੜ੍ਹੇ ਨਾ ਦਿਮਾਗ 'ਚ ਗੱਲ ਪਾ ਕੇ ਰੱਖੀਂ ਗਾ। ਇਹ ਇਕੱਲਾ ਨਹੀਂ, ਹੋਰ ਵੀ ਕੋਈ ਪੰਜਾਬੀ ਕੰਮ ਕਰ ਰਿਹਾ, ਕਿਸੇ ਨਾਲ ਖੈਂਬਣ ਦੀ ਲੋੜ ਨਹੀਂ। ਜੇ ਤੂੰ ਕਹੋ ਨਹੀਂ ਪੰਜਾਬੀਆਂ ਦੇ ਤੁਸੀਂ ਪ੍ਰਵਾਸੀ ਚੜ੍ਹਾਈ ਕਰੋਗੇ, ਲੋਕ ਬਹੁਤ ਅੱਕੇ ਪਏ।
ਸਾਨੂੰ ਤੁਹਾਡੇ ਕੰਮ ਨਾਲ ਕੋਈ ਦਿੱਕਤ ਨਹੀਂ ਹੈ, ਤੁਸੀਂ ਕੰਮ ਜਿੰਨਾ ਮਰਜ਼ੀ ਕਰੋ, ਆਪਦੀ ਕਮਾਈ ਕਰੋ, ਤੁਸੀਂ ਆਪਦੇ ਕਰਮ ਖਾਣੇ, ਇਹਨਾਂ ਨੇ ਆਪਦੇ ਕਰਮ ਖਾਣੇ, ਠੀਕ ਹੈ? ਬਦਮਾਸ਼ੀ ਨਹੀਂ ਇੱਥੇ ਚੱਲਣੀ। ਇਹ ਗੱਲ ਮੇਰੀ ਵੀਰ ਮੇਰਾ ਪੱਲੇ ਬੰਨ੍ਹ ਕੇ ਰੱਖੀਂ। ਪਹਿਲੀ ਤੇ ਆਖਰੀ ਵਾਰੀ ਕਹਿ ਕੇ ਚੱਲੇ ਆ, ਉਹ ਵੀ ਬਾਈ ਹੁਣੀ ਵਿੱਚ ਪਏ ਨੇ, ਮੈਨੂੰ ਪਰਸੋਂ ਦੇ ਫੋਨ ਕਰ ਰਹੇ। ਤੈਨੂੰ ਮੈਂ ਆਪਦਾ ਫੋਨ ਕੱਢ ਕੇ ਦੇਖ, 0004 ਵਾਲੇ ਨੰਬਰ ਤੇ ਮੈਨੂੰ 4 ਦਿਨ ਹੋ ਗਏ, ਤੈਨੂੰ ਕਿੰਨੇ ਫੋਨ ਲਾਏ ਮੈਂ, ਤੂੰ ਫੋਨ ਨਹੀਂ ਸਾਡਾ ਚੱਕਿਆ ਹੈਗਾ।
ਕਿਉਂ ਨਹੀਂ ਚੱਕਿਆ?
ਅਸੀਂ ਤਾਂ ਇਹ ਧਾਰ ਕੇ ਬੈਠੇ ਵੀ ਇੱਥੋਂ ਸਾਨੂੰ ਮਿਲ ਗਿਆ, ਵੀ ਛਿੱਲਣਾ ਬਹੁਤ।
ਹਾਂ, ਡਰ ਗਿਆ, ਡਰ ਗਿਆ।
ਯਾਰ ਡਰ ਗਿਆ ਬਾਈ ਜੀ, ਬੋਲਣ ਲੱਗੇ ਨਹੀਂ ਬੰਦੇ ਦੀ ਜ਼ੁਬਾਨ ਦੇ ਵਿੱਚ ਆਉਂਦਾ ਵੀ ਬਾਅਦ ਚ। ਮੈਂ ਤੈਨੂੰ ਤਾਂ ਹੀ ਕਹਿੰਦਾ, ਜੇ ਜੀਭ 'ਚ ਹੱਡੀ ਨਹੀਂ ਹੁੰਦੀ, ਹੱਡੀ ਤੜਾ ਹੁੰਦੀ ਏ।
ਖਾਲਸਾ ਜੀ, ਇਹ ਤਾਂ ਮੇਰੀ ਬਹੁਤ ਬੜੀ ਗਲਤੀ ਹੈ, ਇਹ ਗਲਤੀ ਮਾਫੀ ਲਾਇਕ ਤਾਂ ਹੈ ਨਹੀਂ, ਮੈਂ ਸਿੱਧੀ ਗੱਲ ਕਹਿਣਾ।
ਨਾ, ਅਸੀਂ ਤਾਂ ਜੇ ਸੱਚੇ ਸਿੰਘ ਸਾਡੇ ਨਿਮਰਤਾ ਵਾਲੇ ਨੇ, ਇਹ ਹਜੇ ਫੇਰ ਚਲੋ ਲੜਾਈ ਝਗੜੇ ਵਿਸ਼ਵਾਸ ਨਹੀਂ ਰੱਖਦੇ ਹੈਗੇ, ਪਰ ਸਾਡਾ ਤਾਂ ਸ਼ੁਰੂ ਤੋਂ ਛਿੱਤਰ ਕਾਇਮ ਹੀ ਰਿਹਾ।
ਬਿਲਕੁਲ।
ਸਾਡੇ ਤਾਂ ਜਿਹੜਾ ਅੜਿਆ ਨਾਲ ਹੀ ਝਾੜ ਲਈਦਾ ਸੀ ਪੱਤਿਆਂ ਵਾਂਗ।
ਬਾਈ ਹੁਣ
ਇੱਕ ਗੱਲ ਬਸ ਇਹ ਖਾਨੇ 'ਚ ਰੱਖੀਂ ਵੀ ਇਹ ਸਾਡਾ ਭਰਾ ਏ, ਇਹਦੇ ਮਗਰ ਅਸੀਂ ਖੜੇ ਹਾਂ। ਸਾਰਿਆਂ ਨੂੰ ਡਾਂਗ ਫੇਰ ਫੇਰ ਕੇ ਭਜਾਵਾਂਗੇ। ਆਹ ਰੇਹੜੀ ਆ, ਧਿਆਨ 'ਚ ਰੱਖ ਲਈਂ, ਸਾਡੀ ਰੇਹੜੀ ਹੈ, ਸਾਡਾ ਕੰਮ ਹੈ ਆਪਦਾ।
ਨਾਲੇ ਕਾਕਾ ਭੈਣਾਂ ਦਾ ਸਭ ਤੋਂ ਬੋਲਣ ਦਾ
ਹਾਂ, ਇਹ ਗੁੱਡੀ ਸਾਡੀ ਆਪਦੀ ਭੈਣ ਹੈ। ਤੇ ਹੁਣ ਇਹਨਾਂ ਦੇ ਤੁਸੀਂ ਸੋਚੋ ਨਾ ਕੋਈ ਮਾੜੀ ਨਜ਼ਰ ਨਾਲ ਵੀ ਕੋਈ ਲੰਘੋ ਵੀ ਕਿਸੇ ਰਾਤ ਨੂੰ ਜਾਂਦੇ ਘੇਰ ਲਾਂਗੇ, ਤਾਂ ਮੁੜ ਕੇ ਮੈਂ ਤੁਹਾਨੂੰ ਦੱਸਾਂ, ਇਹ ਤੋਂ ਬਾਅਦ ਗੱਲ ਨਹੀਂ ਹੋਣੀ ਹੈਗੀ।
ਉਹਨੇ ਕਿਹਾ ਭੈਣੇ ਮੇਰੇ ਤੋਂ ਮਾਫੀ ਗਲਤੀ ਹੋਈ।
ਦੱਸ ਦਈਏ ਕਿ ਖਰੜ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਫਾਸਟ ਫੂਡ ਦੀ ਰੇਹੜੀ ਲਾਉਂਦਾ ਸੀ ਤੇ ਪ੍ਰਵਾਸੀ ਦੇ ਵੱਲੋਂ ਉਸ ਦੀ ਰੇਹੜੀ ਦੇ ਅੱਗੇ ਆ ਕੇ ਆਪਣਾ ਸਮਾਨ ਰੱਖਿਆ ਗਿਆ। ਦੱਸਿਆ ਜਾ ਰਿਹਾ ਕਿ ਉਸ ਤੋਂ ਬਾਅਦ ਗਾਲੀ ਗਲੋਚ ਵੀ ਕੀਤੀ ਗਈ, ਪੰਜਾਬੀ ਨੌਜਵਾਨ ਦੀ ਰੇਹੜੀ ਵੀ ਚੁਕਵਾ ਦਿੱਤੀ ਗਈ, ਜਿਸ ਤੋਂ ਬਾਅਦ ਸਿੰਘਾਂ ਦੇ ਵੱਲੋਂ ਉਸ ਪ੍ਰਵਾਸੀ ਨੂੰ ਸਮਝਾਇਆ ਗਿਆ ਤੇ ਉਸ ਦੇ ਕੋਲੋਂ ਮੁਆਫੀ ਵੀ ਮੰਗਵਾਈ ਗਈ ਹੈ ਤੇ ਸਿੱਧੀ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਅੱਗੇ ਤੋਂ ਅਜਿਹੀ ਗਲਤੀ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤੀ ਜਾਵੇਗੀ। Bureau report, Punjabi Lok channel.